ਮਹਾਰਾਜ ਬਾਬਾ ਧੰਨਾ ਜੀ ਪੱਥਰ ਚੁੱਕ ਕੇ ਦੇਤਾ ਸੀ ਪੰਡਤ ਨੇ। ਇੱਕ ਗਾਂ ਦੇ ਲਾਲਚ ਵਿੱਚ ਪੱਥਰ ਚੁੱਕ ਕੇ ਦੇਤਾ, ਕਹਿੰਦਾ ਭਗਵਾਨ ਹੈ, ਰੱਬ ਹੈ। ਧੰਨਾ ਜੀ ਕਹਿੰਦੇ ਇਹ ਇਹ ਕਰਦਾ ਕੀ? ਜਿਹੜੇ ਠਾਕੁਰ ਨੂੰ ਤੂੰ ਭੋਗ ਲਵਾਉਂਦਾ ਹੈ, ਪੂਜਾ ਕਰਦਾ ਹੈ, ਆਰਾਧਦਾ ਹੈ, ਇਹ ਕਰਦਾ ਕੀ ਹੈ? ਕੰਮ ਕੀ ਕਰਦਾ ਹੈ? ਪੰਡਤ ਕਹਿੰਦਾ ਹੈ ਰੋਜ਼ ਵੇਖਿਆ ਕਰੇ। ਸੁਣਿਓ, ਧੰਨਾ ਜੀ ਨਾਲੇ ਗਊਆਂ ਚਰਾਉਂਦੇ ਨੇ, ਮੱਝਾਂ ਚਰਾਉਂਦੇ ਨੇ ਤੇ ਨਾਲੇ ਰੋਜ਼ ਵੇਖਦੇ ਨੇ ਵੀ ਪੰਡਤ ਰੋਜ਼ ਕਦੇ ਦੁੱਧ ਦਾ ਭੋਗ, ਕਦੇ ਪ੍ਰਸ਼ਾਦੇ ਦਾ ਭੋਗ। ਇੱਕ ਦਿਨ ਪੁੱਛਦੇ ਨੇ, ਕਹਿੰਦੇ ਕੀ ਕਰਦਾ ਰਹਿੰਦਾ ਰੋਜ਼? ਕਹਿੰਦਾ ਆਰਾਧਨਾ ਕਰਦਾ, ਭੋਗ ਲਵਾਉਣਾ, ਪ੍ਰਸ਼ਾਦਾ ਛਕਾਉਣਾ, ਪੂਜਾ ਕਰਦਾ। ਕਹਿੰਦੇ ਜਿਹੜੇ ਠਾਕੁਰ ਦੀ ਤੂੰ ਪੂਜਾ ਕਰਦਾ, ਧੰਨਾ ਜੀ ਪੁੱਛਦੇ ਨੇ, ਜਿਹੜੇ ਠਾਕੁਰ ਦੀ ਤੂੰ ਪੂਜਾ ਕਰਦਾ ਹੈ, ਇਹ ਕਰਦਾ ਕੀ? ਕਹਿੰਦਾ ਜੋ ਮਰਜ਼ੀ ਕਰਾ ਲਓ, ਜੋ ਮਰਜ਼ੀ ਕਰਾ ਲਓ, ਕੰਮ ਕਰ ਦਿੰਦਾ ਸਾਰੇ। ਕਹਿੰਦੇ ਸਾਰੇ ਕਰ ਦਿੰਦਾ। ਧੰਨਿਆ ਜੋ ਮਰਜ਼ੀ ਕਰਾ ਲਓ। ਫੇਰ ਮੰਗਿਆ ਸੀ ਇੱਕ ਪੱਥਰ। ਠਾਕੁਰ ਪੰਡਤ ਨੂੰ ਆਖਿਆ ਸੀ, ਕਹਿੰਦਾ ਇੱਕ ਦੇ ਦੇ ਮੈਨੂੰ ਬਸ, ਇੱਕ ਪੱਥਰ। ਸਾਧ ਸੰਗਤ ਜੀ, ਹੱਥ ਵਿੱਚ ਕੱਪੜੇ 'ਚ ਲਪੇਟ ਕੇ ਧੰਨੇ ਦੇ ਫੜਾਤਾ ਪੱਥਰ। ਧਿਆਨ ਦਿਓ, ਜਦੋਂ ਪੱਥਰ ਫੜਾਇਆ, ਕਹਿੰਦੇ ਲੈ ਵੀ ਧੰਨਿਆ ਲੈ ਜਾ। ਅੰਦਰ ਜਾ ਕੇ ਆਪਣੇ ਕਮਰੇ 'ਚ ਸਾਧ ਸੰਗਤ ਕੁੰਡਾ ਲਾ ਲਿਆ, ਆਪਣੇ ਘਰ ਆਸਣ ਵਿਛਾ ਕੇ ਧੰਨਾ ਭਗਤ ਕਹਿੰਦਾ ਮਹਾਰਾਜ ਜੀ ਮੇਰੇ ਗਰੀਬ ਦੇ ਘਰ ਵਿੱਚ ਚਰਨ ਪਾਏ ਨੇ, ਧੰਨਵਾਦ ਜੀ ਆਇਆਂ ਨੂੰ। ਰੱਬ ਹੀ ਸਮਝੀ ਗਿਆ ਪੱਥਰ। ਆਸਣ ਲਾ ਕੇ ਕਹਿੰਦਾ ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਬਣਾ ਕੇ ਲਿਆਇਆ। ਧੰਨੇ ਭਗਤ ਨੇ ਫਿਰ ਪ੍ਰਸ਼ਾਦਾ ਬਣਾਇਆ, ਭੋਜਨ ਤਿਆਰ ਕੀਤਾ। ਜਦੋਂ ਭੋਜਨ ਤਿਆਰ ਕਰਕੇ ਥਾਲ ਸਜਾ ਕੇ ਲਿਆਂਦਾ ਨਾ, ਪੰਡਤ ਪੰਡਤ ਨੇ ਦੱਸਿਆ ਸੀ ਭੁੱਖਾ ਨਾ ਮਾਰੀ, ਇਹ ਪ੍ਰਸ਼ਾਦਾ ਵੀ ਛਕਦਾ, ਭੋਗ ਵੀ ਲਾਉਂਦਾ, ਦੁੱਧ ਪਾਣੀ ਵੀ ਛਕਦਾ। ਉਹਨੂੰ ਤਾਂ ਗਾਂ ਦਾ ਲਾਲਚ ਸੀ। ਧੰਨਾ ਭਗਤ ਉਹਨੇ ਕਿਹਾ ਸੀ ਠਾਕੁਰ ਐਂ ਥੋੜੀ ਮਿਲਦੇ ਨੇ, ਗਾਂ ਖੋਲ ਕੇ ਦੇ ਜਾ, ਭੇਟਾ ਦੇਣੀ ਪੈਂਦੀ। ਉਹਨੇ ਗਾਂ ਦੇਤੀ, ਐਂ ਪੱਥਰ ਮਿਲਿਆ, ਠਾਕੁਰ ਮਿਲਿਆ। ਧੰਨਾ ਜੀ ਜਦੋਂ ਪ੍ਰਸ਼ਾਦਾ ਬਣਾਇਆ, ਆਸਣ ਤੇ ਰੱਖ ਕੇ ਹੱਥ ਜੋੜ ਕੇ ਸਾਧ ਸੰਗਤ ਜੀ ਭਗਵਾਨ ਜੀ ਦੇ ਚਰਨਾਂ 'ਚ ਕਹਿੰਦੇ ਮਹਾਰਾਜ ਉਹ ਮੇਰੇ ਗਰੀਬ ਦੇ ਪ੍ਰਸ਼ਾਦੇ ਨੂੰ, ਮੇਰੇ ਗਰੀਬ ਦੇ ਘਰ ਵਿੱਚ ਆਇਓ, ਮੇਰੇ ਭੋਜਨ ਨੂੰ ਭੋਗ ਲਾਓ। ਐਂ ਬੇਨਤੀ ਕਰਦੇ ਨੇ, ਭੋਗ ਲਾਓ। ਹੁਣ ਤੁਸੀਂ ਵੇਖੋ ਵੀ ਜੇ ਤਾਂ ਹੋਵੇ ਰੱਬ, ਜੇ ਤਾਂ ਹੋਵੇ ਪਰਮੇਸ਼ਰ, ਜੇ ਤਾਂ ਹੋਵੇ ਵਾਹਿਗੁਰੂ, ਉਹ ਭੋਗ ਲਾਵੇ। ਕਦੇ ਪੱਥਰਾਂ 'ਚ ਵੀ ਰੱਬ ਪੈਦਾ ਹੋਇਆ? ਕਦੇ ਪੱਥਰਾਂ ਨੇ ਵੀ ਰੋਟੀ ਖਾਧੀ? ਹਾਂ, ਠਾਕੁਰ ਕਹਿ ਕੇ ਦੇ ਤਾ ਬਸ।
ਹੱਥ ਜੋੜ ਕੇ ਬਹਿ ਗਿਆ ਧੰਨਾ, ਮਹਾਰਾਜ ਜੀ ਭੋਗ ਲਾਓ, ਪ੍ਰਸ਼ਾਦਾ ਛਕੋ। ਥਾਲ ਸਜਾ ਕੇ ਬੈਠਾ ਹੈ, ਇੱਕ ਘੰਟਾ, ਅੱਧਾ ਘੰਟਾ, ਦੋ ਘੰਟੇ। ਸਾਧ ਸੰਗਤ ਜੀ, ਇੱਕ ਪਹਿਰ ਲੰਘ ਗਿਆ, ਕੋਈ ਪ੍ਰਸ਼ਾਦਾ ਨਹੀਂ ਛਕਿਆ, ਕੋਈ ਆਵਾਜ਼ ਨਹੀਂ ਆਈ। ਹੱਥ ਜੋੜ ਕੇ ਧੰਨਾ ਭਗਤ ਕਹਿੰਦਾ, ਕਹਿੰਦਾ ਮਹਾਰਾਜ ਮੈਨੂੰ ਐਂ ਲੱਗਦਾ ਹੈ ਮੇਰੇ ਗਰੀਬ ਦੇ ਘਰ ਵਿੱਚ ਤੁਹਾਨੂੰ ਆਉਣਾ ਚੰਗਾ ਨਹੀਂ ਲੱਗਿਆ, ਜਾਂ ਫਿਰ ਐਂ ਲੱਗਦਾ ਸੱਚੇ ਪਾਤਸ਼ਾਹ ਮੇਰੇ ਗਰੀਬ ਦੇ ਘਰ ਵਿੱਚ ਤੁਹਾਨੂੰ ਆਉਣਾ ਚੰਗਾ ਨਹੀਂ ਲੱਗਿਆ। ਉਹ ਮਹਾਰਾਜ ਮੈਨੂੰ ਐਂ ਲੱਗਦਾ ਹੈ ਤੁਹਾਡੇ ਵੱਡੇ ਵੱਡੇ ਮਹਿਲ, ਛੱਤੀ ਪ੍ਰਕਾਰ ਦੇ ਭੋਜਨ, ਛੱਤੀ ਪ੍ਰਕਾਰ ਦਾ ਪਦਾਰਥ ਜਿਹਦੇ ਨਾਲ ਤੁਸੀਂ ਭੋਜਨ ਕਰਦੇ ਹੋਵੋਗੇ। ਉਹ ਮਹਾਰਾਜ ਮੈਂ ਗਰੀਬ ਬੰਦਾ, ਮੱਝੀਆਂ ਚਾਰਨ ਵਾਲਾ, ਕਿਰਤ ਕਰਕੇ ਗੁਜ਼ਾਰਾ ਕਰਦਾ। ਉਹ ਮਹਾਰਾਜ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਏ, ਮਹਾਰਾਜ ਜੇ ਤੁਸੀਂ ਕਹੋ ਵੀ ਛੱਤੀ ਪ੍ਰਕਾਰ ਦੇ ਭੋਜਨ, ਮੈਂ ਉਹ ਤਾਂ ਨਹੀਂ ਲਿਆ ਸਕਦਾ, ਮੇਰੇ ਕੋਲ ਤਾਂ ਆਹੀ ਰੁੱਖਾ ਮਿੱਸਾ ਹੈ, ਇਹੀ ਪ੍ਰਵਾਨ ਕਰ ਲਓ। ਅੰਦਰ ਪਿਆਰ ਲਈ ਬੈਠਾ ਸੀ, ਪ੍ਰੇਮ ਲਈ ਬੈਠਾ ਸੀ। ਸਾਧ ਸੰਗਤ ਹੱਥ ਜੋੜ ਕੇ ਤਰਲੇ ਹੀ ਲਈ ਜਾਂਦਾ ਹੈ। ਜਦੋਂ ਤਰਲੇ ਲੈਂਦਾ ਹੈ, ਇੱਕ ਦਿਨ ਲੰਘ ਗਿਆ, ਨਾ ਪ੍ਰਸ਼ਾਦਾ ਪੱਥਰ ਨੇ ਛਕਿਆ ਠਾਕੁਰ ਨੇ, ਨਾ ਆਪ ਛਕਿਆ। ਜਦੋਂ ਨਾ ਇੱਕ ਦਿਨ ਲੰਘ ਗਿਆ, ਹੁਣ ਧੰਨੇ ਨੇ ਉਸ ਵੇਲੇ ਹੱਥ ਜੋੜ ਕੇ ਆਖਿਆ ਕਿ ਨਾ ਮਹਾਰਾਜ ਇੱਕ ਗੱਲ ਮੇਰੀ ਚੇਤੇ ਰੱਖਿਓ, ਜੇ ਪ੍ਰਸ਼ਾਦਾ ਤੁਸੀਂ ਨਹੀਂ ਛਕਦੇ, ਜੇ ਤੁਸੀਂ ਭੋਗ ਨਹੀਂ ਲਾਉਂਦੇ, ਮੈਂ ਵੀ ਪ੍ਰਸ਼ਾਦਾ ਛਕਣਾ ਨਹੀਂ ਓਨਾ ਚਿਰ। ਨੇਮ ਬਣਾ ਲਿਆ, ਪਹਿਲਾਂ ਤੁਸੀਂ ਛਕੋ ਫੇਰ ਛਕਾਂਗਾ। ਹੱਥ ਜੋੜ ਕੇ ਬਹਿ ਗਏ। ਬਾਹਰ ਧੰਨੇ ਦੀ ਮਾਤਾ ਰੌਲਾ ਪਾਉਂਦੀ, ਕਹਿੰਦੀ ਪੁੱਤ ਉਹ ਕਦੇ ਪੱਥਰਾਂ ਨੇ ਵੀ ਰੋਟੀ ਖਾਧੀ? ਮਾਂ ਸੀ ਧੰਨੇ ਦੀ, ਅੰਦਰੋਂ ਆਂਦਰਾਂ ਤੜਫਦੀਆਂ, ਮੇਰਾ ਪੁੱਤ ਭੁੱਖਾ ਬੈਠਾ ਹੈ। ਉਹ ਧੰਨਿਆ, ਨਾ ਤੇਰਾ ਠਾਕੁਰ ਰੋਟੀ ਖਾਵੇ, ਨਾ ਤੂੰ ਖਾਵੇਂ, ਨਾ ਮੈਂ ਖਾਵਾਂ। ਉਹ ਗੱਲ ਸੁਣ ਪੁੱਤ, ਕਦੇ ਪੱਥਰਾਂ ਚੋਂ ਰੱਬ ਥੋੜਾ ਪੈਦਾ ਹੋਇਆ, ਐਵੇਂ ਤੈਨੂੰ ਕਮਲੇ ਪੰਡਤ ਨੇ ਚੁੱਕ ਕੇ ਪੱਥਰ ਦੇਤਾ। ਧੰਨਿਆ ਖੋਲ ਕੁੰਡਾ, ਬਾਹਰ ਆ ਜਾ, ਆ ਜਾ ਦੋਵੇਂ ਪ੍ਰਸ਼ਾਦਾ ਛਕੀਏ। ਮਾਂ ਦੀਆਂ ਆਂਦਰਾਂ ਵਿਲਕਦੀਆਂ, ਕਹਿੰਦਾ ਮਾਂ ਨਾ, ਜਿੰਨਾ ਚਿਰ ਠਾਕੁਰ ਰੋਟੀ ਨਹੀਂ ਖਾਂਦਾ ਮੈਂ ਨਹੀਂ ਮੂੰਹ ਨੂੰ ਕੁਝ ਵੀ ਲਾਉਣਾ, ਪਹਿਲਾਂ ਭਗਵਾਨ ਖਾਏਗਾ। ਮਾਤਾ ਨਾਲੇ ਪੱਥਰ ਥੋੜਾ, ਇਹ ਤਾਂ ਭਗਵਾਨ ਏ। ਉਹ ਪੁੱਤ ਨਹੀਂ, ਇਹ ਨਹੀਂ ਰੋਟੀ ਖਾਂਦਾ। ਮਾਤਾ ਮੇਰੇ 'ਚ ਕੋਈ ਗਲਤੀ ਹੋਏਗੀ, ਆਪਣੇ 'ਚ ਘਾਟ ਹੋਏਗੀ, ਭਗਵਾਨ 'ਚ ਥੋੜਾ। ਮੇਰੀ ਭਾਵਨਾ ਅਧੂਰੀ ਹੋ ਸਕਦੀ। ਸੁਣਿਓ, ਸਾਰਾ ਪਿੰਡ ਇਕੱਠਾ ਕਰ ਲਿਆ ਧੰਨੇ ਦੀ ਮਾਤਾ ਨੇ।
ਮੇਰੇ ਪੁੱਤ ਨੂੰ ਕੋਈ ਸਮਝਾਓ ਜਾ ਕੇ, ਬੋਲੋ ਉਹਨੂੰ, ਮੇਰੇ ਪੁੱਤ ਨੂੰ। ਉਹ ਅੰਦਰ ਕੁੰਡਾ ਲਾ ਕੇ ਬਹਿ ਗਿਆ। ਸਾਰਾ ਪਿੰਡ ਬਾਹਰ ਦਰਵਾਜ਼ੇ ਦੇ ਅੱਗੇ ਇਕੱਠਾ ਹੋਇਆ ਹੈ। ਸਾਧ ਸੰਗਤ ਆਵਾਜ਼ਾਂ ਮਾਰਦੇ ਨੇ, ਧੰਨਿਆ ਬਾਹਰ ਆ ਜਾ। ਰੋਲਾ ਪਾਉਂਦੇ ਨੇ, ਧੰਨਿਆ ਕਦੇ ਪੱਥਰਾਂ ਤੇ ਰੋਟੀ ਨਹੀਂ ਖਾਧੀ। ਸੁਣਿਓ, ਕਿਸੇ ਦੇ ਕਹਿਣ ਤੇ ਦਰਵਾਜ਼ਾ ਨਹੀਂ ਖੋਲਿਆ। ਕਹਿੰਦੇ ਅਖੀਰ ਵਿੱਚ ਜਿਹੜੇ ਪੰਡਤ ਨੇ ਪੱਥਰ ਚੁੱਕ ਕੇ ਦਿੱਤਾ ਸੀ ਨਾ ਭਗਵਾਨ ਕਹਿ ਕੇ, ਧੰਨੇ ਦੀ ਮਾਤਾ ਉਹਦੇ ਕੋਲ ਗਈ। ਉਹ ਗੱਲ ਸੁਣ, ਮੇਰੇ ਪੁੱਤ ਨੂੰ ਪੁੱਠੀ ਮੱਤ ਦੇਤੀ ਤੂੰ, ਨਾ ਆਪ ਰੋਟੀ ਖਾਂਦਾ ਹੈ, ਨਾ ਮੈਂ ਵੀ ਭੁੱਖੀ ਮਰਦੀ ਆ, ਨਾ ਉਹਦਾ ਠਾਕੁਰ ਖਾਵੇ, ਚੱਲ ਜਾ ਕੇ ਸਮਝਾ। ਜਿਹੜੇ ਪੰਡਤ ਨੇ ਪੱਥਰ ਦਿੱਤਾ ਸੀ, ਜਿਹਨੇ ਭਗਵਾਨ ਦਿੱਤਾ, ਜਿਹਨੇ ਪੱਥਰ ਦਿੱਤਾ, ਜਦੋਂ ਉਹ ਪੰਡਤ ਆਇਆ, ਉਹਨੇ ਵੇਖਿਆ ਐਡਾ ਇਕੱਠ, ਸਾਰਾ ਪਿੰਡ ਇਕੱਠਾ ਹੋਇਆ ਖੜਾ, ਦਰਵਾਜ਼ਾ ਖੜਕਾਉਂਦਾ, ਧੰਨਿਆ ਬਾਹਰ ਆ ਜਾ, ਆਵਾਜ਼ਾਂ ਮਾਰਦਾ ਹੈ ਪੰਡਤ। ਹੁਣ ਤੁਸੀਂ ਇਹ ਸੋਚ ਕੇ ਵੇਖੋ ਵੀ ਜਿੰਨੇ ਭਗਵਾਨ ਕਹਿ ਕੇ ਪੱਥਰ ਦਿੱਤਾ ਹੋਵੇ, ਉਹੀ ਕਹਿ ਦੇਵੇ ਆ ਕੇ, ਉਹੀ ਕਹਿ ਦੇਵੇ ਵੀ ਇਹ ਭਗਵਾਨ ਨਹੀਂ, ਇਹ ਤਾਂ ਪੱਥਰ ਹੀ ਹੈ। ਕਿੱਡਾ ਹੌਸਲਾ ਟੁੱਟਦਾ ਬੰਦੇ ਦਾ। ਆਵਾਜ਼ ਮਾਰਦਾ ਪੰਡਤ, ਕਹਿੰਦਾ ਧੰਨਿਆ, ਜਿਹੜਾ ਮੈਂ ਤੈਨੂੰ ਠਾਕੁਰ ਚੁੱਕ ਕੇ ਦਿੱਤਾ, ਇਹ ਕੋਈ ਭਗਵਾਨ ਨਹੀਂ, ਕੋਈ ਰੱਬ ਨਹੀਂ, ਉਹ ਮੈਂ ਤਾਂ ਇੱਕ ਗਾਂ ਦੇ ਲਾਲਚ ਵਿੱਚ ਤੈਨੂੰ ਪੱਥਰ ਚੁੱਕ ਕੇ ਦੇ ਦਿੱਤਾ। ਕਦੇ ਇਹਨਾਂ ਨੇ ਕਦੇ ਸਾਧ ਸੰਗਤ ਜੀ ਕਦੇ ਪੱਥਰਾਂ ਨੇ ਰੋਟੀ ਨਹੀਂ ਖਾਧੀ, ਕਦੇ ਪੱਥਰਾਂ ਚੋਂ ਰੱਬ ਪੈਦਾ ਨਹੀਂ ਹੋਇਆ। ਧੰਨਿਆ, ਉਹ ਤੈਨੂੰ ਗਾਂ ਦੇ ਲਾਲਚ ਵਿੱਚ ਪੱਥਰ ਚੁੱਕ ਕੇ ਦਿੱਤਾ ਹੈ, ਬਾਹਰ ਆ ਜਾ, ਪੱਥਰ ਨੇ ਕਦੇ ਰੋਟੀ ਨਹੀਂ ਖਾਣੀ। ਪਤਾ ਕੀ ਕਹਿੰਦਾ ਧੰਨਾ ਭਗਤ? ਬਾਹਰੋਂ ਆਵਾਜ਼ਾਂ ਪੈਂਦੀਆਂ ਨੇ, ਪੰਡਤ ਬੋਲਦਾ, ਧੰਨਿਆ ਤਿੰਨ ਦਿਨ ਹੋ ਗਏ ਨੇ ਇਹਦੇ ਅੱਗੇ ਬੈਠਾ ਗੋਡੇ ਟੇਕ ਕੇ ਪ੍ਰਸ਼ਾਦੇ ਦੀ ਛਕਾਉਣ ਦੀਆਂ ਗੱਲਾਂ ਕਰਦਾ ਏ। ਇੱਕ ਗੱਲ ਚੇਤੇ ਰੱਖ, ਪੱਥਰ ਨਹੀਂ ਸੁਣਦਾ ਫਰਿਆਦ ਕਿਸੇ ਕੀ। ਇਹ ਪੱਥਰ ਥੋੜੀ ਤੇਰੀ ਫਰਿਆਦ ਸੁਣੇ, ਪੱਥਰ ਨਹੀਂ ਸੁਣਦਾ ਫਰਿਆਦ ਕਿਸੇ ਕੀ, ਪੱਥਰ ਹੈ। ਸਾਧ ਸੰਗਤ ਜੀ, ਧੰਨਾ ਭਗਤ ਅੰਦਰੋਂ ਦ੍ਰਿੜ ਇਰਾਦੇ ਨਾਲ ਬੋਲਿਆ, ਕਹਿੰਦਾ ਪੰਡਤਾ ਪਤਾ ਮੈਨੂੰ ਵੀ ਲੱਗ ਗਿਆ ਵੀ ਤੂੰ ਪੱਥਰ ਚੁੱਕ ਕੇ ਦੇ, ਪਤਾ ਮੈਨੂੰ ਵੀ ਲੱਗ ਗਿਆ ਹੈ ਤੂੰ ਪੱਥਰ ਚੁੱਕ ਕੇ ਦਿੱਤਾ ਭਗਵਾਨ ਨਹੀਂ, ਪਰ ਇੱਕ ਗੱਲ ਚੇਤੇ ਰੱਖ, ਤੂੰ ਕੀ ਕਹਿੰਦਾ ਹੈ, ਪੱਥਰ ਨਹੀਂ ਸੁਣਦਾ ਫਰਿਆਦ ਕਿਸੇ ਕੀ। ਮਾਰੇ ਧੰਨਾ ਜੀ ਅੰਦਰੋਂ ਬੋਲੇ, ਕਹਿੰਦੇ ਪੰਡਤਾ ਮਿਹਨਤ ਨਹੀਂ ਜਾਤੀ ਬਰਬਾਦ ਕਿਸੇ ਕੀ।
ਮੈਨੂੰ ਪਤਾ ਹੈ ਮੈਂ ਦ੍ਰਿੜ ਇਰਾਦੇ ਨਾਲ ਆਵਾਜ਼ਾਂ ਮਾਰਦਾ, ਹੁਣ ਨਾ ਆਇਆ ਥੋੜੀ ਦੇਰ ਨੂੰ ਆਏਗਾ। ਜਿੰਨਾ ਚਿਰ ਭੋਜਨ ਛਕਦਾ ਨਹੀਂ, ਜਿੰਨਾ ਚਿਰ ਮਹਾਰਾਜ ਆ ਕੇ ਭੋਗ ਨਹੀਂ ਲਾਉਂਦਾ, ਮੈਂ ਵੀ ਛਕਣਾ ਨਹੀਂ ਪ੍ਰਸ਼ਾਦਾ। ਸਾਧ ਸੰਗਤ ਜੀ, ਉਸ ਵੇਲੇ ਧੰਨਾ ਜੀ ਅੰਦਰੋਂ ਕਹਿੰਦੇ ਚਲੇ ਜਾਓ ਸਾਰੇ, ਮੈਨੂੰ ਨਹੀਂ ਪਰਵਾਹ, ਮਰਨੀ ਮਰ ਜਾਗਾ, ਜਿੰਨਾ ਚਿਰ ਠਾਕੁਰ ਭੋਗ ਨਹੀਂ ਲਾਉਂਦਾ ਮੈਂ ਤਾਂ ਨਹੀਂ ਛਕਦਾ। ਸਾਧ ਸੰਗਤ ਉਸ ਵੇਲੇ ਆਏ ਬੇਨਤੀ ਕੀਤੀ, ਇਹ ਨਹੀਂ ਟਲਣ ਵਾਲਾ। ਸਾਧ ਸੰਗਤ ਜੀ, ਕਈ ਕਹਿਣਗੇ ਅਸੀਂ ਰੱਬ ਦਾ ਨਾਮ ਜਪਦੇ ਸੀ, ਭਗਤੀ ਕਰਦੇ ਸੀ, ਗੁਰਦੁਆਰੇ ਜਾਂਦੇ ਸੀ, ਫੇਰ ਨਾਗੇ ਪੈ ਗਏ, ਟੁੱਟ ਗਏ, ਜੁੜੇ ਨਹੀਂ। ਅੰਮ੍ਰਿਤ ਛਕਿਆ ਟੁੱਟ ਗਿਆ, ਗੁਰਦੁਆਰੇ ਗਏ ਟੁੱਟ ਗਏ, ਨਾਮ ਜਪਣ ਲੱਗੇ ਟੁੱਟ ਗਏ। ਟੁੱਟਦੇ ਪਤਾ ਕੌਣ ਨੇ? ਜਿਹੜੇ ਕਦੇ ਜੁੜੇ ਨਹੀਂ। ਜਿਹੜੇ ਜੁੜ ਗਏ ਅੰਦਰੋਂ, ਤਿਲ ਤਿਲ ਕਰਕੇ ਕੱਟ ਦਿਓ, ਉਹ ਕਦੇ ਟੁੱਟ ਨਹੀਂ ਸਕਦੇ। ਉਹ ਕਿੱਥੇ ਟੁੱਟਦੇ ਨੇ? ਧੰਨਾ ਭਗਤ ਸਾਧ ਸੰਗਤ ਜੀ ਹੱਥ ਜੋੜ ਕੇ, ਲੋਕੀ ਕਹਿੰਦੇ ਇਹ ਨਹੀਂ ਮੰਨਦਾ, ਹੱਥ ਜੋੜ ਕੇ ਪ੍ਰਸ਼ਾਦਾ ਅੱਗੇ ਰੱਖਿਆ, ਇੱਕੋ ਗੱਲ ਕਹੀ ਜਾਂਦਾ ਮਹਾਰਾਜ ਨੂੰ ਵਾਰ-ਵਾਰ, ਜੇ ਤੂੰ ਲੈਣੀ ਨਹੀਂ ਸੀ ਸਾਰ ਗਰੀਬਾਂ ਦੀ, ਮਹਾਰਾਜ ਜਾਂ ਤਾਂ ਇੰਨਾ ਪ੍ਰੇਮ ਹੀ ਨਾ ਮੈਨੂੰ ਲਾਉਂਦੇ, ਜੇ ਲਾਇਆ ਤੇ ਤੁਹਾਨੂੰ ਆਉਣਾ ਪੈਣਾ। ਜੇ ਤੂੰ ਲੈਣੀ ਨਹੀਂ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ। ਜੇ ਤੂੰ ਲੈਣੀ ਨਹੀਂ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ।
ਜੇ ਤੂੰ ਲੈਣੀ ਨੀ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ। ਜੇ ਤੂੰ ਲੈਣੀ ਨੀ ਸੀ ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ।
ਜੇ
ਸਾਰ ਗਰੀਬਾਂ ਦੀ, ਕਾਹਤੋਂ ਪਾਈਆਂ ਪ੍ਰੇਮ ਡੋਰੀਆਂ।
ਜਦੋਂ ਭਿੱਜ ਕੇ ਧੰਨੇ ਭਗਤ ਨੇ ਅਰਦਾਸ ਕੀਤੀ, ਹੱਥ ਜੋੜੇ, ਆਰਾਧਨਾ ਕਰਦਾ, ਵਰਾਗ ਵਿੱਚ ਅੱਖਾਂ ਭਿੱਜੀਆਂ, ਮਹਾਰਾਜ ਜੇ ਗਰੀਬਾਂ ਦੀ ਸਾਰ ਨਹੀਂ ਸੀ ਲੈਣੀ ਆਏ, ਮੈਨੂੰ ਪ੍ਰੇਮ ਕਿਉਂ ਲਾਇਆ? ਮੈਂ ਤੁਹਾਡੀ ਭਗਤੀ ਕਰਦਾ, ਮਹਾਰਾਜ ਕਰੋ ਕਿਰਪਾ। ਸਾਧ ਸੰਗਤ ਜੀ, ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤੀਸਰੇ ਦਿਨ ਸੁਣਿਓ, ਨੇਤਰ ਬੰਦ ਕਰਕੇ ਮਹਾਰਾਜ ਧੰਨਾ ਜੀ ਬੈਠੇ, ਪ੍ਰਸ਼ਾਦੇ ਲਈ ਤਰਲੇ ਲੈਂਦੇ, ਮਿੰਨਤਾਂ ਕਰਦੇ ਨੇ। ਜਦੋਂ ਤੀਜਾ ਦਿਨ ਹੋਇਆ ਨਾ, ਸਾਧ ਸੰਗਤ, ਜਿਹੜਾ ਪੱਥਰ ਚੁੱਕ ਕੇ ਦਿੱਤਾ ਪੰਡਤ ਨੇ, ਉਸੇ ਪੱਥਰ ਵਿੱਚੋਂ ਭਗਵਾਨ ਪ੍ਰਗਟ ਹੋ ਕੇ ਸਾਹਮਣੇ ਬਹਿ ਗਏ ਧੰਨੇ ਦੇ ਸਾਹਮਣੇ ਆ ਕੇ। ਜਦੋਂ ਆਏ, ਪ੍ਰਕਾਸ਼ ਹੋ ਕੇ, ਪ੍ਰਗਟ ਹੋ ਕੇ ਦਰਸ਼ਨ ਦਿੱਤਾ। ਧੰਨਾ ਜੀ ਨੇਤਰ ਬੰਦ ਕਰਕੇ ਆਏ ਬੈਠੇ ਨੇ। ਮਹਾਰਾਜ ਕਹਿੰਦੇ ਧੰਨਿਆ ਖੋਲ ਅੱਖਾਂ, ਵੇਖ ਮੈਂ ਆ ਗਿਆ, ਖੋਲ ਨੇਤਰ। ਮਹਾਰਾਜ ਜੇ ਤੁਸੀਂ ਨਾ ਆਏ ਹੋਏ ਮੇਰਾ ਦਿਲ ਟੁੱਟ ਜਾਣਾ। ਉਹ ਕਿਰਪਾ ਕਰੋ ਮਹਾਰਾਜ, ਸੱਚਮੁੱਚ। ਕਹਿੰਦੇ ਖੋਲ ਤਾਂ ਸਹੀ ਨੇਤਰ, ਵੇਖ ਤਾਂ ਸਹੀ। ਜਦੋਂ ਧੰਨੇ ਭਗਤ ਨੇ ਨੇਤਰ ਖੋਲੇ, ਕੀ ਵੇਖਦਾ ਹੈ? ਖੜਾ ਹੈ ਦਵਾਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦਵਾਰੇ ਰੱਬ ਬੰਨਿਆ ਪ੍ਰੇਮ ਦਾ,
ਖੜਾ ਹੈ ਦਵਾਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦਵਾਰੇ ਰੱਬ ਬੰਨਿਆ ਪ੍ਰੇਮ ਦਾ,
ਰੱਬ ਬੰਨਿਆ ਉਹ ਖੜਾ ਹੈ ਦਵਾਰੇ
ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ,
ਰੱਬ ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ,
ਰੱਬ ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ,
ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ।
ਆਏ ਜਦੋਂ ਨੇਤਰ ਖੋਲੇ ਕੀ ਵੇਖਦਾ ਹੈ? ਸਾਹਮਣੇ ਭਗਵਾਨ ਪ੍ਰਗਟ ਹੋ ਗਏ, ਦਰਸ਼ਨ ਹੋ ਗਏ, ਮੱਥੇ ਟੇਕਦਾ ਹੈ, ਸਿਜਦੇ ਕਰਦਾ ਹੈ, ਵਰਾਗ ਨਾਲ ਨੇਤਰ ਭਿੱਜ ਗਏ। ਮਹਾਰਾਜ ਲੋਕੀ ਕਹਿੰਦੇ ਸੀ ਬਾਹਰ ਆ ਜਾ, ਮੈਨੂੰ ਪਤਾ ਸੀ ਦੁਨੀਆ ਤਾਂ ਧੋਖਾ ਦੇ ਸਕਦੀ, ਦੁਨੀਆ ਦੀ ਯਾਦ 'ਚ ਗੁਜ਼ਾਰਿਆ ਸਮਾਂ ਬਿਰਥਾ ਜਾ ਸਕਦਾ ਹੈ। ਮੈਂ ਤੈਨੂੰ ਸੱਚੇ ਦਿਲੋਂ ਆਵਾਜ਼ਾਂ ਮਾਰਦਾ, ਤੂੰ ਸੁਣੇਗਾ ਜ਼ਰੂਰ, ਤੂੰ ਆਏਗਾ ਜ਼ਰੂਰ। ਹੱਥ ਜੋੜ ਕੇ ਬੈਠਾ, ਮਹਾਰਾਜ ਜੀ ਭੋਗ ਲਾਓ, ਪ੍ਰਸ਼ਾਦਾ ਛਕੋ। ਉਹੀ ਪ੍ਰਸ਼ਾਦਾ ਜਦੋਂ ਆਏ ਅੱਗੇ ਰੱਖਿਆ, ਮਹਾਰਾਜ ਆਖਣ ਲੱਗੇ, ਕਹਿੰਦੇ ਧੰਨਿਆ ਮੈਨੂੰ ਪ੍ਰਸ਼ਾਦਾ ਛਕਾਉਣ ਦੀਆਂ ਗੱਲਾਂ ਕਰਦਾ, ਤੂੰ ਛਕਿਆ ਪ੍ਰਸ਼ਾਦਾ? ਇੰਨੇ ਦਿਨਾਂ ਦਾ ਭੁੱਖਾ ਮੇਰੇ ਪਿਆਰ ਵਿੱਚ। ਮਹਾਰਾਜ ਤੁਸੀਂ ਭੋਗ ਲਾਓ। ਭਗਵਾਨ ਜੀ ਨੇ ਪ੍ਰਸ਼ਾਦਾ ਛਕਿਆ, ਭੋਜਨ ਛਕਿਆ, ਫੇਰ ਸੀਤ ਪ੍ਰਸ਼ਾਦ ਧੰਨੇ ਨੂੰ ਦਿੱਤਾ। ਪ੍ਰਸ਼ਾਦਾ ਛਕ ਕੇ ਆਖਣ ਲੱਗੇ, ਕਹਿੰਦੇ ਧੰਨਿਆ ਉਹ ਐਡੇ ਪਿਆਰ ਨਾਲ ਮੈਨੂੰ ਆਵਾਜ਼ਾਂ ਮਾਰੀਆਂ, ਐਡੇ ਪਿਆਰ ਨਾਲ ਤੂੰ ਮੈਨੂੰ ਯਾਦ ਕੀਤਾ ਹੈ, ਉਹ ਗੱਲ ਸੁਣ। ਜੀ ਮਹਾਰਾਜ ਦੱਸ ਕੀ ਚਾਹੀਦਾ? ਬੋਲ ਇੱਕ ਵਾਰੀ ਮੂੰਹ ਤੋਂ ਕੱਢ ਵੀ ਤੈਨੂੰ ਕੀ ਦਿਆਂ, ਦੱਸ ਕੀ ਚਾਹੀਦਾ ਹੈ? ਹੱਥ ਜੋੜ ਕੇ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਤੁਹਾਨੂੰ ਕੁਝ ਲੈਣ ਵਾਸਤੇ ਥੋੜਾ ਬੁਲਾਇਆ, ਇਹ ਵੇ ਪ੍ਰੇਮ। ਤੁਹਾਡੇ ਤੋਂ ਕੁਛ ਮੰਗਣਾ ਨਹੀਂ ਮੈਂ, ਤੁਹਾਨੂੰ ਮੰਗਣ ਵਾਸਤੇ ਥੋੜਾ ਬੁਲਾਇਆ। ਉਹ ਮਹਾਰਾਜ, ਲੋਕੀ ਆਰਾਧਨਾ ਤੁਹਾਡੀ, ਪੂਜਾ ਤੁਹਾਡੀ, ਲੋਕੀ ਤੁਹਾਨੂੰ ਯਾਦ ਕਰਦੇ ਹੋਣਗੇ ਕਿਸੇ ਮਤਲਬ ਵਾਸਤੇ, ਕਿਸੇ ਸਵਾਰਥ ਵਾਸਤੇ। ਮਹਾਰਾਜ, ਮੇਰਾ ਸਵਾਰਥ ਕੋਈ ਨਹੀਂ, ਮੇਰਾ ਤਾਂ ਪ੍ਰੇਮ ਹੀ ਹੈ ਤੇਰੇ ਨਾਲ, ਪਿਆਰ ਹੀ ਹੈ ਤੇਰੇ ਨਾਲ। ਔਰ ਪ੍ਰੇਮ ਵਿੱਚ ਕੀ ਹੁੰਦਾ? ਕਹਿੰਦਾ ਜੇ ਤੁਸੀਂ ਕਹੋ ਵੀ ਮੇਰੀ ਇੱਛਾ ਪੂਰੀ ਕੀਤੀ ਤੇ ਜਾਣਾ ਹੈ, ਇਹ ਨਹੀਂ ਹੋਣਾ। ਤਰਲੇ ਲੈ ਲੈ ਮਸਾਂ ਤੁਹਾਨੂੰ ਬੁਲਾਇਆ, ਜਾਣ ਦਾ ਭੁੱਲ ਜਾਓ, ਹੁਣ ਇੱਥੇ ਹੀ ਰਹਿਣਾ ਮੇਰੇ ਕੋਲ, ਇੱਥੇ ਹੀ ਰਹਿਣਾ। ਕਹਿੰਦੇ ਧੰਨਿਆ, ਲੋਕੀ ਵਾਕਈ ਤੇਰੀ ਗੱਲ ਸੱਚੀ, ਲੋਕੀ ਬੁਲਾਉਂਦੇ ਨੇ, ਪੂਜਾ ਕਰਦੇ ਨੇ ਕਿਸੇ ਸਵਾਰਥ ਵਾਸਤੇ, ਤੇਰਾ ਕੰਮ? ਕਹਿੰਦਾ ਕੰਮ ਹੈ ਹੀ ਕੋਈ ਨਹੀਂ, ਕੋਈ ਕੰਮ ਨਹੀਂ ਮੇਰਾ। ਮਹਾਰਾਜ ਇੱਥੇ ਹੀ ਰਹੋ। ਇੰਨਾ ਪ੍ਰੇਮ ਕਰਦਾ ਹੈ, ਇੰਨਾ ਪਿਆਰ ਕਰਦਾ ਹੈ, ਉਹ ਘਰ ਵਿੱਚ ਬਹਾਰਾਂ ਆ ਗਈਆਂ। ਸਾਧ ਸੰਗਤ ਜੀ, ਦਿਨ ਰਾਤ ਆਨੰਦ ਮੰਗਲ ਬਣਿਆ ਰਹਿੰਦਾ ਹੈ, ਭਗਵਾਨ ਜੀ ਦੀ ਸੇਵਾ ਕਰਦਾ ਹੈ, ਰੋਜ਼ ਨਿੱਤ ਦੇ ਦਰਸ਼ਨ ਕਰਦਾ ਹੈ। ਕਿੱਡੇ ਭਾਗਾਂ ਵਾਲੇ ਉਹ ਸਤਪੁਰਸ਼, ਉਹ ਮਹਾਪੁਰਸ਼, ਉਹ ਰੱਬ ਦੇ ਫਕੀਰ ਜਿਨ੍ਹਾਂ ਦੇ ਕੋਲ ਪਰਮੇਸ਼ਰ ਰਹਿੰਦਾ। ਸਾਡੇ ਵਰਗੇ ਲੋਕ ਸਵਾਰਥੀ ਹੁੰਦੇ ਨੇ, ਰੱਬ ਦੇ ਪਿਆਰੇ ਥੋੜਾ। ਉਹ ਤਾਂ ਕਹਿੰਦੇ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਤੇਰੇ ਚਰਨਾਂ ਨਾਲ ਪਿਆਰ ਪੈ ਜੇ। ਧੰਨ ਮਹਾਰਾਜ ਰਵਿਦਾਸ ਜੀ, ਉਹ ਕਹਿੰਦੇ ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਸਾਰੀ ਦੁਨੀਆ ਬਿਨਾ ਤਾਂ ਸਾਰ ਸਕਦਾ, ਤੇਰੇ ਬਿਨਾ ਸਰਦਾ ਨਹੀਂ ਮੇਰਾ, ਤੇਰੇ ਬਿਨਾ ਨਹੀਂ ਇੱਕ ਮਿੰਟ ਵੀ ਨਿਕਲਦਾ। ਇੰਨਾ ਪਿਆਰ ਬਣ ਗਿਆ। ਸਾਧ ਸੰਗਤ ਜੀ, ਇੱਕ ਦਿਨ ਧੰਨਾ ਭਗਤ ਨਾ ਮਹਾਰਾਜ ਨੂੰ ਪੁੱਛਦਾ ਹੈ, ਘਰ 'ਚ ਰਹਿੰਦੇ ਨੇ, ਕਹਿੰਦਾ ਜਿੱਦਣ ਮੈਂ ਤੁਹਾਡੀ ਆਰਾਧਨਾ ਸ਼ੁਰੂ ਕੀਤੀ ਸੀ ਪੂਜਾ, ਜਿੱਦਣ ਤੁਹਾਡੀ ਮੈਂ ਤੁਹਾਡਾ ਸਿਮਰਨ, ਤੁਹਾਡੀ ਯਾਦ ਵਿੱਚ ਬਹਿਣਾ ਸ਼ੁਰੂ ਕੀਤਾ ਸੀ, ਉਹ ਮਹਾਰਾਜ ਮੈਨੂੰ ਮੈਂ ਪੰਡਤ ਨੂੰ ਪੁੱਛਿਆ ਸੀ ਵੀ ਪੂਜਾ ਕਿਉਂ ਕਰੀਦਾ ਹੈ? ਕਹਿੰਦਾ ਉਹ ਕਹਿੰਦਾ ਸੀ ਵੀ ਪੂਜਾ ਤਾਂ ਕਰੀਦਾ ਭਗਵਾਨ ਦੀ, ਆਰਾਧਨਾ ਤਾਂ ਕਰੀਦਾ ਭਗਵਾਨ ਦੀ, ਭਗਵਾਨ ਹਰ ਕੰਮ ਪੂਰਾ ਕਰ ਦਿੰਦਾ। ਕਹਿੰਦਾ ਮਹਾਰਾਜ, ਉਹ ਕਹਿੰਦਾ ਸੀ, ਮੈਂ ਉਹਨੂੰ ਪੁੱਛਿਆ ਸੀ ਵੀ ਕਿਉਂ ਕਰੀਦਾ, ਭਗਵਾਨ ਕਰਦਾ ਕੀ ਹੈ? ਕਹਿੰਦਾ ਪੰਡਤ ਨੇ ਆਖਿਆ ਸੀ ਜੋ ਮਰਜ਼ੀ ਕਰਾ ਲਓ। ਧੰਨਾ ਪਿਆਰ ਵਿੱਚ ਹੱਥ ਜੋੜ ਕੇ ਪੁੱਛਦਾ, ਕਹਿੰਦਾ ਮਹਾਰਾਜ ਤੁਸੀਂ ਕੰਮ ਵੀ ਕਰ ਲੈਂਦੇ ਹੋ? ਤੁਸੀਂ ਕੰਮ ਵੀ ਕਰ ਲੈਂਦੇ ਹੋ? ਕਹਿੰਦੇ ਹਾਂ ਧੰਨਿਆ, ਕੰਮ ਵੀ ਕਰ ਲਈਦਾ, ਸਾਰੀ ਸ੍ਰਿਸ਼ਟੀ ਮੈਂ ਹੀ ਤਾਂ ਚਲਾਉਣਾ, ਸਾਰਾ ਸੰਸਾਰ ਮੈਂ ਹੀ ਤਾਂ ਚਲਾਉਣਾ। ਕਹਿੰਦਾ ਅੱਛਾ, ਪੰਡਤ ਸੱਚ ਬੋਲਦਾ ਸੀ ਮਹਾਰਾਜ। ਕਹਿੰਦੇ ਹਾਂ। ਅੱਛਾ ਐਂ ਦੱਸੋ ਕੰਮ ਕੀ ਕਰ ਲੈਂਦੇ ਹੋ, ਕਿਹੜਾ ਕਿਹੜਾ ਕੰਮ? ਕਹਿੰਦੇ ਜੋ ਮਰਜ਼ੀ ਕਰਾ ਲੈ, ਤੂੰ ਦੱਸ ਸਹੀ, ਜੋ ਕਹੇਗਾ ਉਹੀ ਹੋ ਜਾਏਗਾ। ਕਹਿੰਦਾ ਅੱਛਾ। ਸਾਧ ਸੰਗਤ ਜੀ ਹੱਥ ਜੋੜ ਕੇ ਪ੍ਰੇਮ ਵਿੱਚ ਬੋਲਦਾ ਹੈ, ਕਹਿੰਦਾ ਮਹਾਰਾਜ ਗਊਆਂ ਚਰਾ ਲੈਂਦੇ ਹੋ? ਗਾਵਾਂ ਤੁਸੀਂ ਚਰਾ ਲੈਂਦੇ ਹੋ? ਕਹਿੰਦੇ ਚਰਾ ਲੈਂਦੇ ਆ। ਮਾਰੇ ਨੱਕੇ ਮੋੜ ਲੈਂਦੇ ਹੋ? ਕਹਿੰਦੇ ਉਹ ਵੀ ਮੋੜ ਲੈਂਦੇ ਆ। ਕਹਿੰਦਾ ਹਾਂ, ਭੋਲਾ ਸੀ ਨਾ, ਪਿਆਰ ਵਿੱਚ ਬੋਲਦਾ ਹੈ। ਕਹਿੰਦਾ ਪੰਡਤ ਤਾਂ ਹੀ ਕਹਿੰਦਾ ਸੀ ਵੀ ਭਗਵਾਨ ਤੋਂ ਜੋ ਮਰਜ਼ੀ ਕਰਾਓ, ਸਾਰੇ ਕੰਮ ਕਰਦਾ। ਕਹਿੰਦਾ ਸੱਚ ਨਿਕਲੀ ਉਹਦੀ ਗੱਲ। ਉਹ ਗੁਰਮੁਖੋ ਚੇਤੇ ਰੱਖਿਓ, ਗੁਰੂ ਨੂੰ ਪ੍ਰਵਾਨ ਉਹ ਹੁੰਦੇ ਨੇ ਜਿਹੜੇ ਭੋਲੇ ਬਣ ਕੇ ਸਿਆਣਪਾਂ ਛੱਡ ਕੇ ਮਹਾਰਾਜ ਦੇ ਚਰਨਾਂ 'ਚ ਆ ਕੇ ਸਮਰਪਿਤ ਹੁੰਦੇ ਨੇ। ਇੱਥੇ ਚਤਰ ਬੰਦਿਆਂ ਨੂੰ ਕੋਈ ਥਾਂ ਨਹੀਂ, ਚਲਾਕੀਆਂ ਵਾਲਿਆਂ ਨੂੰ ਕੋਈ ਥਾਂ ਨਹੀਂ। ਮੈਂ ਵਾਲਿਆਂ ਨੂੰ ਜਿਹੜੇ ਇੱਥੇ ਰੱਖ ਕੇ ਵੀ ਪੰਜ ਸੌ ਰੁਪਈਏ ਦਾ ਨੋਟ ਐ ਚੌੜਾ ਕਰਕੇ ਗੁਰੂ ਦੀ ਗੋਲਕ 'ਚ ਪਾਉਂਦੇ ਨੇ ਨਾ ਵੀ ਮੈਂ ਦਿੱਤਾ ਹੈ, ਉਹਨਾਂ ਵਾਸਤੇ ਕੋਈ ਥਾਂ ਨਹੀਂ ਇੱਥੇ। ਇੱਥੇ ਤਾਂ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਨੀਵਾਂ ਬਣ ਕੇ ਜਿਹੜਾ ਆਏਗਾ, ਭੋਲਾ ਬਣ ਕੇ, ਉਹ ਪੜ੍ਹਦੇ ਸੀ ਧਾਰਨਾ, ਚਤਰ ਰਹਿ ਕੇ ਚਤਰਾਈਆਂ ਕਰਦੇ, ਭੋਲਿਆਂ ਨੂੰ ਰੱਬ ਮਿਲਿਆ। ਸੱਚ ਬੋਲਦਾ ਸੀ ਪੰਡਤ। ਤੁਸੀਂ ਮੱਝਾਂ ਵੀ ਚਰਾ ਲੈਂਦੇ ਹੋ? ਕਹਿੰਦੇ ਹਾਂ। ਗਊਆਂ ਵੀ? ਕਹਿੰਦੇ ਹਾਂ। ਕਹਿੰਦਾ ਚੱਲ ਐਂ ਕਰਿਓ ਫਿਰ, ਕਹਿੰਦਾ ਮੈਂ ਕੱਲ ਨੂੰ ਜਾਣਾ ਵਾਂਢੇ ਰਿਸ਼ਤੇਦਾਰੀ 'ਚ, ਮਹਾਰਾਜ ਮੈਂ ਰਿਸ਼ਤੇਦਾਰੀ 'ਚ ਜਾਣਾ ਹੈ, ਤੁਸੀਂ ਐਂ ਕਰਿਓ ਗਾਵਾਂ ਕਿਤੇ ਭੁੱਖੀਆਂ ਪਿਆਸੀਆਂ ਨਾ ਰਹਿ ਜਾਣ, ਨਾਲੇ ਤਾਂ ਗਊਆਂ ਚਰਾ ਦਿਓ, ਨਾਲੇ ਇਹਨਾਂ ਨੂੰ ਪਿਆਇਓ ਪਾਣੀ, ਨਾਲੇ ਮੋੜਿਓ ਮੇਰੇ ਨੱਕੇ। ਕਹਿੰਦੇ ਧੰਨਿਆ ਕੋਈ ਗੱਲ ਨਹੀਂ, ਤੂੰ ਰਿਸ਼ਤੇਦਾਰੀ 'ਚ ਜਾ, ਇਹ ਸਾਰੇ ਕੰਮ ਹੋ ਜਾਣਗੇ। ਸਾਧ ਸੰਗਤ ਜੀ, ਜਦੋਂ ਧੰਨੇ ਭਗਤ ਨੇ ਐ ਫਰਿਆਦ ਕਰਤੀ, ਬਸ ਮਹਾਰਾਜ ਨੱਕੇ ਮੋੜ ਦਿਓ, ਇਹਨੇ ਮੋੜ ਦਾਂਗੇ। ਗਊਆਂ ਨੂੰ ਪਾਣੀ ਪਿਆ ਦਿਓ, ਪਿਆ ਦਾਂਗੇ। ਚਾਰ ਵੀ ਦਿਓ, ਕਹਿੰਦੇ ਚਾਰ ਦਿਆਂਗੇ। ਸਾਧ ਸੰਗਤ ਜੀ, ਧੰਨਾ ਭਗਤ ਚਲਿਆ ਗਿਆ ਰਿਸ਼ਤੇਦਾਰੀ 'ਚ। ਕਹਿੰਦੇ ਲੋਕੀ ਕੀ ਵੇਖਦੇ ਨੇ? ਸਾਧ ਸੰਗਤ ਜੀ, ਧੰਨੇ ਭਗਤ ਦੇ ਖੇਤਾਂ ਵਿੱਚ ਉਹ ਨਿਰੰਕਾਰ ਆਪ ਨੱਕੇ ਮੋੜਦਾ ਫਿਰਦਾ, ਆਪ ਮੱਝਾਂ ਚਰਾਉਂਦਾ, ਗਊਆਂ ਚਰਾਉਂਦਾ ਫਿਰਦਾ ਹੈ। ਨਿਰੰਕਾਰ ਆਪ ਗਊਆਂ ਨੂੰ ਪਾਣੀ ਪਿਆਉਂਦਾ ਫਿਰਦਾ ਹੈ। ਸਾਧ ਸੰਗਤ ਜੀ, ਇਸੇ ਕਰਕੇ ਬੋਲਿਆ ਸੀ, ਜਦੋਂ ਵੇਖਦੇ ਨੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਆ, ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ।
ਭਗਤਾਂ ਤਾਣ
ਸਾਰੀ ਦੁਨੀਆ ਨੂੰ ਰੱਬ ਨੇ ਵਸ ਵਿੱਚ ਕੀਤਾ ਹੈ। ਮਾਲਕ ਕਿਹਦੇ ਵਸ ਵਿੱਚ? ਆਪਣੇ ਪਿਆਰਿਆਂ ਦੇ, ਆਪਣੇ ਭਗਤਾਂ ਦੇ। ਉਹ ਫੱਕਰ ਬੰਦਿਆਂ ਨੇ ਜਿਨ੍ਹਾਂ ਨੇ ਬੰਦਗੀ ਕੀਤੀ, ਜਿਨ੍ਹਾਂ ਨਾਮ ਜਪਿਆ, ਉਹਨਾਂ ਰੱਬ ਨੂੰ ਵੀ ਹਾਰੇ ਲਾ ਲਿਆ। ਰੱਬ ਐਂ ਕੰਮ ਨਹੀਂ ਕਰਦਾ, ਮਾਲਕ ਐਂ ਕੰਮ ਨਹੀਂ ਕਰਦਾ। ਸਾਧ ਸੰਗਤ ਜੀ, ਉਹ ਫੱਕਰ ਬੰਦਿਆਂ ਨੇ ਰੱਬ ਨੂੰ ਵੀ ਲਾਇਆ ਕਿਤੇ, ਫੱਕਰ ਬੰਦਿਆਂ।